ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਸਨਪਦ ਪੁਨਿਆਕੀ ਤੇ ਲਾਨਾ ਕਬ ਬਾਚ। ਥਾਰੋ ਆਚਰਨ ਹਿਤ ਜਗ ਤਾਰਨ, ਕਾਹੂ ਤੇ ਕਾਹੂ ਬਿਧੀ ਨਾ ਜਾਣੀ। ਨਾ ਜਾਣੀ ਹੋ ਹਰੀ ਨਾ ਜਾਣੀ। ਬੂੰਦਹਿ ਪਿਆਸ ਨ ਨਿਵਰੈ ਕੈਸ ਹੋਂ, ਬਿਨ ਜਲ ਰਾਸ ਨ ਤ੍ਰਿਪਤ ਤਿਸਾਨੀ। ਪ੍ਰਭ ਕਰੁਣਾ ਹੋ ਪ੍ਰਭ ਕਰੁਣਾ ਖਾਨੀ। ਸਿਵ ਬਿਰੰਚ ਅਰ ਨਾਰਦ ਸਾਰਦ, ਪਾਰ ਨਾ ਪਾਵਤ ਸੰਭ ਭਵਾਨੀ। ਮਹਿਮਾ ਥਾਰੀ ਨਾ ਜਾਣੀ ਹੋ ਹਰੀ ਨਾ ਜਾਣੀ। ਗਣਪਤ ਰਮਾ ਵੇਦ ਖਟ ਸ਼ਾਸਤਰਨ, ਔ ਅਸ਼ਟਾਦਸ ਰਿਚਾ ਪੁਰਾਨੀ। ਕਾਹੂ ਤੈਨਹਿ ਜਾਤ ਲਖਾਏ, ਨੇਤ ਨੇਤ ਮਿਲ ਸਭਹਿ ਬਖਾਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਦੇਵ ਦੈਤ ਦਾਨਵ ਅਸੁਰਾਦਿਕ, ਕਿਨਹਿ ਨਾ ਸਾਧਿਓ ਸਾਰੰਗ ਪਾਨੀ। ਹਾਰ ਹਾਰ ਹਾਰਤ ਪੇ ਸਭ ਹੀ, ਲਖਿਓ ਨਾ ਸੇਵ ਪੇਵ ਜਗਦਾਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਅਕਥ ਨਾ ਕਥਨ ਜਾਤ ਕਾਹੂ ਤੇ, ਕੇਵੜ ਕੈਸਿਓ ਰੂਪ ਵਡਾਨੀ। ਸੂਸ਼ਮ ਤੇ ਅਤ ਸੂਸ਼ਮ ਕਹੀਅਤ, ਬ੍ਰਿਧਨ ਤੇ ਅਤ ਬ੍ਰਿਧ ਬ੍ਰਿਧਾਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਰਹਾਉ ਘਰ ਪਹਿਲੇ ਕਾ ਤੇਲਾਨਾ। ਰਾਜਨ ਮੋ ਰਾਜਨ ਮਹਾਰਾਜਨ, ਦੇਵਨ ਦੇਵ ਦੇਵੇਸ ਸੁਰਾਨੀ। ਛਤਰਿ ਨਮੋ ਛਤਰੀ ਪਤ ਮਾਹਰ, ਵਿਪਰਨ ਮੋ ਦਿਜਵਰ ਪ੍ਰਧਾਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਗਿਆਨਿਨ ਮੋ ਗਿਆਨੀ ਬੜੀ ਉਤਮ, ਜੋਗਿਨ ਮੋ ਵੜ ਜੋਗ ਧਿਆਨੀ। ਮੋਨਨ ਮੋ ਕਪਲ ਮੁਨ ਸ੍ਰੇਸ਼ਟ, ਸਤਿਗੁਰ ਮੋ ਗੁਰੂ ਨਾਨਕ ਗਿਆਨੀ। ਜਾਨੀ ਹੋ ਹਰੀ ਏ ਜਾਨੀ। ਪੁਨੀਆ ਤੇਲਾਨਾ। ਸੂਰਨ ਮੋ ਰਾਮ ਨਾਰ ਸਿਰੋਮਨ, ਗ੍ਰਿਸਤਨ ਮੋ ਕੰਸਾਰ ਪ੍ਰਧਾਨੀ।
ਧਰਮਨ ਮੋ ਧਰਮ ਪੁੱਤਰ ਧਰਮਾਤਮ, ਜੋਧਨ ਗੁੜਾਕੇਸ ਜੋਧਿਆਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਨਾਦਨ ਮੋ ਪੰਚ ਜਨ ਅਤ ਊਤਮ, ਮਨਨ ਮੋ ਕੌਸਤੁਭ ਪ੍ਰਧਾਨੀ। ਖਾਂਡਨ ਮੋ ਨੰਦਗ ਖੰਡਾਵਰ, ਨਾਰਨ ਮੋ ਲక్ష్ਮੀ ਵਰ ਭਾਨੀ। ਪ੍ਰਧਾਨੀ ਹੋ ਪ੍ਰਧਾਨੀ। ਥਾਨਨ ਮੋ ਬੈਕੁੰਠ ਭਲ ਥਾਨਾ, ਅਛਰਾਨ ਮੋ ਸੱਚੀ ਦੇਵਰਾਨੀ। ਨਾਗਨ ਮੋ ਬਾਸਕ ਬਰ ਊਤਮ, ਬਿਵਾਨਨ ਮੋ ਪੁਹਪਕ ਪ੍ਰਵਾਨੀ। ਰਹਾਉ। ਬਿਉਮਨ ਮੋ ਦੇਵਰਾਜ ਸ਼੍ਰੇਸ਼ਟ, ਦੈਤਨ ਮੋ ਪ੍ਰਹਿਲਾਦ ਪ੍ਰਧਾਨੀ। ਦ੍ਰਿੜ ਗਿਆਨੀ ਹੋ ਦ੍ਰਿੜ ਗਿਆਨੀ। ਤਿਲਾਨਾ। ਅਸਮਨ ਮੋ ਸ਼ਾਮ ਕਰਨ ਨ ਅਵਰੋ, ਗਜਿੰਦਰ ਮੋ ਐਰਾਵਤ ਜਾਨੀ। ਬਿਹੰਗਨ ਮੋ ਖਗ ਪਤ ਅਤ ਊਤਮ, ਹੰਸਨ ਮੋ ਪ੍ਰਾਨ ਪੁਰਖ ਅਤੁਲਾਨੀ। ਪ੍ਰਾਨਨ ਤੇ ਹੋ ਪ੍ਰਾਨੀ। ਸ਼ਬਦਨ ਮੋ ਓੰਕਾਰ ਜਗ ਕਰਤਾ, ਬਸ਼ਟਕਾਰ ਪੁਨ ਯਗਨ ਮਾਨੀ। ਸਿੰਧ ਨਮੋ ਸ਼ੀਰ ਨਿਧ ਊਤਮ, ਬਾਰਿਨ ਮੋ ਸੁਰ ਸਰ ਕਲਿਆਣੀ। ਕਲਿਆਣੀ ਹੋ ਕਲਿਆਣੀ। ਨਾਮਨ ਮੋ ਰਾਮ ਨਾਮ ਸਿਰੋ ਮਨ, ਦਾਨਨ ਮੋ ਸ਼੍ਰੇਸ਼ਟ ਅੰਨਦਾਨੀ। ਰਖਿਅਨ ਮੋ ਜੀਅਨ ਕੋ ਰਖਿਆ, ਗੰਧਨ ਮੋ ਸ਼੍ਰੀ ਖੰਡ ਗੰਧਾਨੀ। ਪ੍ਰਵਾਨੀ ਹੋ ਪ੍ਰਵਾਨੀ। ਤੇਜਨ ਮੋ ਦਿਨ ਕਰ ਤੇਜ ਰਾਸੋ, ਜੋਤਨ ਮੋ ਨਿਸ ਰਾਜ ਬਖਾਨੀ। ਪ੍ਰਧਾਨੀ ਹੋ ਪ੍ਰਧਾਨੀ। ਨਿਸ਼ਤਰਨ ਮੋ ਧਰੂ ਰਾਜ ਬੰਸੀ, ਅਚਲ ਰਾਜ ਪੁੰਚਿਤ ਵਿਗਿਆਨੀ। ਦਾਸਨ ਮੋ ਰਾਮਦਾਸ ਸ੍ਰੇਸ਼ਟ, ਅੰਬਰੀਸ ਤੇ ਕੋ ਅਸ ਜਾਨੀ। ਪ੍ਰਮਾਨੀ ਹੋ ਪ੍ਰਮਾਨੀ। ਇਨ ਤੇ ਆਦ ਸਭ ਤੂੰ ਹੈ ਤੂੰ ਹੈ, ਤੁਧ ਬਿਨ ਅਵਰ ਨ ਕਾਹੂ ਜਾਨੀ।
ਤੁਮਰੋ ਖੇਲ ਸਭ ਤੁਮਹਿ ਪਸਾਰਾ, ਓਤ ਪੋਤ ਪੂਰਨ ਸਭ ਖਾਨੀ। ਜਾਨੀ ਹੋ ਸਭ ਤੂੰ ਹੈ ਜਾਨੀ, ਜਾਨੀ ਹੋ ਸਭ ਤੂੰ ਹੈ ਜਾਨੀ। ਪੰਚ ਦਸਕ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ ਸੋ ਨਿਹਾਲ ਹੋ ਜਾਵੇ। ਚੱਕਰਵਰਤੀ ਸਮਰਾਟ ਅਕਾਲੀ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਿਤਾ ਜੀ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਨੂੰ ਭਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ ਦੇਗ ਤੇ ਫਤਿਹ ਤੇਰੇ ਪੰਥ ਖਾਲਸੇ ਦੀ ਹਾਰ ਮੈਦਾਨ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।